ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ ਕਿ ਜਦੋਂ ਵੀ ਸਾਡੀ ਜ਼ਿੰਦਗੀ 'ਚ ਕੋਈ ਮੁਸੀਬਤ ਆਉਂਦੀ ਹੈ ਜਾਂ ਸਮੱਸਿਆ ਆਉਂਦੀ ਹੈ ਜਾਂ ਕਿਸੇ ਚੀਜ਼ ਨਾਲ ਅਸੀਂ ਜੂਝਦੇ ਹਾਂ, ਚਾਹੇ ਉਹ ਕੋਈ ਬਿਮਾਰੀ ਹੋ ਗਈ ਜਾਂ ਕੋਈ ਸਾਡੇ ਘਰ ਦਾ ਹਾਲਾਤ ਹੋ ਗਿਆ, ਸੋ ਹਮੇਸ਼ਾ ਯਾਦ ਰੱਖੋ ਕਿ ਤਿੰਨ ਆਵਾਜ਼ਾਂ ਹੁੰਦੀਆਂ ਜੋ ਤੁਹਾਡੇ ਨਾਲ ਗੱਲ ਕਰਦੀਆਂ। ਤਿੰਨ ਤਰ੍ਹਾਂ ਦੀਆਂ ਆਵਾਜ਼ਾਂ ਤੁਹਾਨੂੰ ਆਉਂਦੀਆਂ ਹੈ ਔਰ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ ਕਿ ਉਹ ਆਵਾਜ਼ਾਂ ਕੀ ਕਹਿੰਦੀਆਂ ਹੈ। ਉਹਨਾਂ ਆਵਾਜ਼ਾਂ ਦੇ ਉੱਪਰ ਹੀ ਇਹ ਚੀਜ਼ ਡਿਪੈਂਡ ਕਰਦੀ ਹੈ, ਨਿਰਭਰ ਕਰਦੀ ਹੈ ਕਿ ਤੁਸੀਂ ਆਪਣੇ ਹਾਲਾਤ ਦੇ ਵਿੱਚੋਂ ਜੇਤੂ ਹੋ ਕੇ ਨਿਕਲੋਗੇ ਕਿ ਹਾਰ ਕੇ ਨਿਕਲੋਗੇ। ਤੇ ਜਿਹੜੀ ਉਹ ਪਹਿਲੀ ਆਵਾਜ਼ ਹੁੰਦੀ ਹੈ, ਉਹ ਸ਼ੈਤਾਨ ਦੀ, ਸ਼ਤਰੂ ਦੀ ਆਵਾਜ਼ ਹੁੰਦੀ ਹੈ। ਜਦੋਂ ਤੁਸੀਂ ਕਿਸੇ ਚੀਜ਼ ਤੋਂ ਗੁਜ਼ਰਦੇ ਹੋ ਜਾਂ ਤੁਸੀਂ ਬਿਮਾਰ ਹੋ ਜਾਂ ਉਹ ਚਿੱਲਾਏਗੀ ਔਰ ਉਹ ਬਹੁਤ ਜ਼ੋਰ ਨਾਲ ਚਿੱਲਾਏਗੀ, ਬੋਲੇਗੀ ਕਿ ਯਦਿ ਤੂੰ ਬਿਮਾਰ ਹੈ, ਤਾਂ ਉਹ ਉਹ ਹੋਰ ਆਵਾਜ਼ ਦੇ ਕੇ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰੇਗੀ ਉਹ ਆਵਾਜ਼, ਤੂੰ ਬਿਮਾਰ ਹੈ, ਤੈਨੂੰ ਬਿਮਾਰੀ ਲੱਗ ਗਈ ਹੈ, ਤੂੰ ਕੈਂਸਰ 'ਚ ਹੈ, ਜਾਂ ਤੂੰ ਤੂੰ ਕਰਜ਼ੇ 'ਚ ਹੀ ਮਰ ਜਾਏਗਾ, ਜਾਂ ਤੂੰ ਕੋਈ ਵੀ ਜਿਹੜੀ ਸਮੱਸਿਆ ਹੋ ਗਈ ਜਾਂ ਤੇਰੇ ਘਰ 'ਚ ਕਦੇ ਸ਼ਾਂਤੀ ਨਹੀਂ ਆਏਗੀ। ਉਹ ਜਿਹੜੀ ਪਹਿਲੀ ਆਵਾਜ਼ ਹੈ ਉਹ ਸ਼ਤਰੂ ਦੀ ਆਵਾਜ਼ ਹੈ, ਉਹ ਨਰਕ ਦੀ ਆਵਾਜ਼ ਹੈ, ਉਹ ਸ਼ੈਤਾਨ ਦੀ ਆਵਾਜ਼ ਹੈ ਜੋ ਤੁਹਾਨੂੰ ਡਿੱਗਣਾ ਚਾਹੁੰਦੀ ਹੈ, ਤੁਹਾਨੂੰ ਗਿਰਾਉਣਾ ਚਾਹੁੰਦੀ ਹੈ। ਤੇ ਜਿਹੜੀ ਆਵਾਜ਼ ਹੈ ਇਹ ਤੁਹਾਡੀ ਬਿਮਾਰੀ ਨੂੰ ਵੱਡਾ ਕਰੇਗੀ, ਤੁਹਾਡੀ ਸਮੱਸਿਆ ਨੂੰ ਵੱਡਾ ਕਰਕੇ ਦਿਖਾਏਗੀ ਕਿ ਤੂੰ ਇਹਦੇ ਚੋਂ ਕਦੇ ਨਹੀਂ ਨਿਕਲ ਸਕਦਾ। ਤੇ ਜਿਹੜੀ ਦੂਸਰੀ ਆਵਾਜ਼ ਹੈ ਉਹ ਹੈ ਪਰਮੇਸ਼ਰ ਦੇ ਵਚਨ ਦੀ ਆਵਾਜ਼, ਪਰਮੇਸ਼ਰ ਦੀ ਆਵਾਜ਼ ਜੋ ਕਹਿੰਦੀ ਹੈ ਕਿ ਵੀ ਪ੍ਰਭੂ ਯੀਸ਼ੂ ਦੇ ਕੋੜੇ ਖਾਣ ਨਾਲ ਤੂੰ ਚੰਗਾ ਕੀਤਾ ਗਿਆ। ਉਹ ਆਵਾਜ਼ ਵਚਨ ਦੀ ਆਵਾਜ਼ ਹੈ ਜਿਹੜੀ ਕਹਿੰਦੀ ਕਿ ਤੂੰ ਸ਼ਰਾਪ ਤੋਂ ਛੁਡਾਇਆ ਗਿਆ, ਯੀਸ਼ੂ ਮਸੀਹ ਨੇ ਤੇਰੇ ਸ਼ਰਾਪਾਂ ਨੂੰ ਆਪਣੇ ਉੱਪਰ ਲੈ ਲਿਆ। ਉਹ ਆਵਾਜ਼ ਜਿਹੜੀ ਕਹਿੰਦੀ ਹੈ ਕਿ ਪਰਮੇਸ਼ਰ ਸਾਰੀ ਘਟੀ ਨੂੰ ਪੂਰਾ ਕਰੇਗਾ। ਉਹ ਆਵਾਜ਼ ਜਿਹੜੀ ਕਹਿੰਦੀ ਹੈ ਕਿ ਯਹੋਵਾ ਮੇਰਾ ਚਰਵਾਹਾ ਹੈ, ਮੈਨੂੰ ਕਿਸੇ ਚੀਜ਼ ਦੀ ਘਟੀ ਨਹੀਂ ਹੈ। ਉਹ ਆਵਾਜ਼ ਜਿਹੜੀ ਕਹਿੰਦੀ ਹੈ ਕਿ ਮੈਂ ਮਸੀਹ ਦੇ ਵਿੱਚ ਸਭ ਕੁਝ ਕਰ ਸਕਦਾ ਹਾਂ। ਉਹ ਆਵਾਜ਼ ਜਿਹੜੀ ਕਹਿੰਦੀ ਹੈ ਕਿ ਤੇਰੇ ਇੱਕ ਪਾਸੇ ਹਜ਼ਾਰ, ਇੱਕ ਪਾਸੇ ਦਸ ਹਜ਼ਾਰ ਡਿੱਗਣਗੇ, ਪਰ ਉਹ ਮਰੀ, ਉਹ ਬਿਮਾਰੀ ਤੇਰੇ ਡੇਰੇ ਤੇ ਨਿਕਲ ਨਹੀਂ ਆਏਗੀ। ਇਹ ਹੈਗੀ ਹੈ ਪਰਮੇਸ਼ਰ ਦੀ ਆਵਾਜ਼। ਤੇ ਉਸ ਤੋਂ ਬਾਅਦ ਹੁੰਦੀ ਹੈ ਤੀਸਰੀ ਆਵਾਜ਼। ਉਹ ਜਿਹੜੀ ਤੀਸਰੀ ਆਵਾਜ਼ ਹੈ ਤੀਸਰੀ ਆਵਾਜ਼ ਹੈ ਉਹਦੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਜੇਤੂ ਹੋਵੋਗੇ ਜਾਂ ਹਾਰ ਜਾਓਗੇ। ਉਹ ਤੀਸਰੀ ਆਵਾਜ਼ ਕਿਸੇ ਹੋਰ ਦੀ ਨਹੀਂ, ਉਹ ਤੁਹਾਡੀ ਖੁਦ ਦੀ ਆਵਾਜ਼ ਹੈ। ਉਹ ਤੀਸਰੀ ਆਵਾਜ਼ ਦੇ ਉੱਪਰ ਇਹ ਨਿਰਭਰ ਕਰਦਾ ਹੈ, ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹਦੀ ਸਾਈਡ ਲਓਗੇ। ਕਿ ਤੁਸੀਂ ਸ਼ਤਰੂ ਦੀ ਆਵਾਜ਼ ਸੁਣੋਗੇ ਜਿਹੜਾ ਕਹਿੰਦਾ ਤੂੰ ਬਿਮਾਰ ਹੋ, ਬਿਮਾਰ ਹੈ, ਤੇ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਓਗੇ, ਜਾਂ ਤੁਸੀਂ ਪਰਮੇਸ਼ਰ ਦੀ ਆਵਾਜ਼, ਉਹਦੇ ਵਚਨ ਦੀ ਆਵਾਜ਼ ਸੁਣੋਗੇ ਕਿ ਉਹਦੇ ਨਾਲ ਸਹਿਮਤ ਹੋ ਜਾਓਗੇ। ਕਿਉਂਕਿ ਬਾਈਬਲ ਕਹਿੰਦੀ ਹੈ ਕਿ ਜਿਹੜਾ ਕਮਜ਼ੋਰ ਹੈ, ਕਮਜ਼ੋਰ ਕਹੇ ਕਿ ਮੈਂ ਬਲਵਾਨ ਹਾਂ। ਬਾਈਬਲ ਇਹ ਨਹੀਂ ਕਹਿੰਦੀ ਕਿ ਕਮਜ਼ੋਰ ਪ੍ਰਾਰਥਨਾ ਕਰੇ, ਉੱਥੇ ਲਿਖਿਆ ਕਮਜ਼ੋਰ ਕਹੇ, ਕਮਜ਼ੋਰ ਬੋਲੇ ਕਿ ਮੈਂ ਬਲਵਾਨ ਹਾਂ। ਤੁਹਾਡੀ ਆਵਾਜ਼ ਦੇ ਉੱਤੇ ਡਿਪੈਂਡ ਕਰਦਾ ਹੈ, ਕਿਉਂਕਿ ਤੁਹਾਨੂੰ ਬੋਲਣਾ ਜ਼ਰੂਰੀ ਹੈ। ਇਸੇ ਕਰਕੇ ਲਿਖਿਆ ਕਿ ਕਮਜ਼ੋਰ ਕਹੇ, ਕੁਝ ਬੋਲੇ, ਕਮਜ਼ੋਰ ਕਹੇ ਕਿ ਮੈਂ ਬਲਵਾਨ ਹਾਂ, ਬਿਮਾਰ ਕਹੇ ਕਿ ਮੈਂ ਚੰਗਾ ਹਾਂ, ਕਰਜ਼ਾਈ ਕਹੇ ਕਿ ਨਹੀਂ, ਮੇਰੇ ਪਰਮੇਸ਼ਰ ਨੇ ਮੈਨੂੰ ਕਰਜ਼ਿਆਂ ਤੋਂ ਆਜ਼ਾਦ ਕੀਤਾ ਹੈ। ਤੁਹਾਨੂੰ ਬੋਲਣਾ ਪਏਗਾ, ਕਿਉਂਕਿ ਬਹੁਤ ਸਾਰੀਆਂ ਆਵਾਜ਼ਾਂ ਜੋ ਸਾਡੇ ਕੰਨਾਂ 'ਚ ਆਉਣਗੀਆਂ, ਔਰ ਯਦਿ ਤੁਸੀਂ ਉਹਨਾਂ ਨੂੰ ਆਵਾਜ਼ਾਂ ਦਾ ਸਾਹਮਣਾ ਨਹੀਂ ਕਰੋਗੇ ਆਪਣੀ ਆਵਾਜ਼ ਦੇ ਨਾਲ, ਤਾਂ ਤੁਸੀਂ ਉਸ ਹਾਲਾਤ 'ਚੋਂ ਨਿਕਲਣ ਤੁਹਾਨੂੰ ਬਹੁਤ ਮੁਸ਼ੱਕਤ ਕਰਨੀ ਪਏਗੀ। ਕਿਉਂਕਿ ਯਾਦ ਰੱਖੋ, ਯੀਸ਼ੂ ਮਸੀਹ ਦਾ ਜਦ ਪਰਤਾਵਾ ਕਰਨ ਦੇ ਲਈ ਸ਼ੈਤਾਨ ਆਇਆ, ਤਾਂ ਉਹਨੇ ਜਦੋਂ ਜਦੋਂ ਪਰਮੇਸ਼ਰ ਨੂੰ ਕੁਛ ਕਿਹਾ ਤਾਂ ਯੀਸ਼ੂ ਮਸੀਹ ਨੇ ਵੀ ਉਹਨੂੰ ਕੁਛ ਕਿਹਾ। ਯੀਸ਼ੂ ਮਸੀਹ ਨੇ ਆਪਣਾ ਮੂੰਹ ਨਹੀਂ ਬੰਦ ਕੀਤਾ। ਯੀਸ਼ੂ ਮਸੀਹ ਨੇ ਉੱਥੇ ਗੋਡਿਆਂ ਭਾਰ ਆ ਕੇ ਦੁਆ ਨਹੀਂ ਕਰਨ ਲੱਗ ਗਿਆ ਕਿ ਪਰਮੇਸ਼ਰ ਮੈਨੂੰ ਬਚਾ। ਜਦੋਂ ਜਦੋਂ ਪਰ ਸ਼ੈਤਾਨ ਉਹਦਾ ਪਰਤਾਵਾ ਕਰਨ ਲਈ ਉਹਨੂੰ ਕੁਛ ਬੋਲਦਾ ਸੀ ਕਿ ਪੱਥਰਾਂ ਨੂੰ ਕਹਿ ਰੋਟੀ ਬਣ ਜਾਏ, ਤਾਂ ਪਰਮੇਸ਼ਰ ਕਹਿੰਦਾ ਸੀ, ਨਹੀਂ, ਵਚਨ 'ਚ ਇੱਦਾਂ ਲਿਖਿਆ ਹੋਇਆ ਹੈ। ਜਦੋਂ ਉਹਨੇ ਕਿਹਾ ਕਿ ਤੂੰ ਛਲਾਂਗ ਮਾਰ ਦੇ, ਪਰਮੇਸ਼ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਨਹੀਂ, ਇੱਦਾਂ ਲਿਖਿਆ ਹੋਇਆ ਹੈ। ਸੋ ਯਦੀ ਸ਼ੈਤਾਨ ਦੀ ਆਵਾਜ਼ ਆਏਗੀ ਤਾਂ ਇੱਕ ਪਰਮੇਸ਼ਰ ਦੀ ਆਵਾਜ਼ ਵੀ ਹੈ, ਪਰ ਦੋਨਾਂ ਆਵਾਜ਼ਾਂ ਦੇ ਵਿੱਚ ਇੱਕ ਤੁਹਾਡੀ ਆਵਾਜ਼ ਹੈ, ਜਿਹੜੀ ਇੱਕ ਨਾ ਇੱਕ ਆਵਾਜ਼ ਨਾਲ ਉਹਨੂੰ ਸਹਿਮਤ ਹੋਣਾ ਪਏਗਾ। ਜਾਂ ਤਾਂ ਸ਼ੈਤਾਨ ਦੀ ਆਵਾਜ਼ ਨਾਲ ਸਹਿਮਤ ਹੋਏਗੀ ਜਾਂ ਪਰਮੇਸ਼ਰ ਦੀ ਆਵਾਜ਼ ਨਾਲ। ਤਾਂ ਮੇਰੇ ਪ੍ਰਿਯੋ, ਜੇ ਤੁਸੀਂ ਆਪਣੀ ਜ਼ਿੰਦਗੀ 'ਚ ਜੇਤੂ ਬਣਨਾ ਚਾਹੁੰਦੇ ਹੋ, ਜਿੱਤਣਾ ਚਾਹੁੰਦੇ ਹੋ, ਬਿਮਾਰੀ 'ਤੇ ਫਤਿਹ ਪਾਉਣਾ ਚਾਹੁੰਦੇ ਹੋ, ਗਰੀਬੀ 'ਤੇ ਫਤਿਹ ਪਾਉਣਾ ਚਾਹੁੰਦੇ ਹੋ, ਕਰਜ਼ੇ 'ਚੋਂ ਨਿਕਲਣਾ ਚਾਹੁੰਦੇ ਹੋ, ਤੁਹਾਨੂੰ ਆਪਣਾ ਮੂੰਹ ਖੋਲ੍ਹ ਕੇ ਪਰਮੇਸ਼ਰ ਦੇ ਵਚਨਾਂ ਨੂੰ ਸ਼ੈਤਾਨ ਦੇ ਮੂੰਹ 'ਤੇ ਬੋਲਣਾ ਪਏਗਾ, ਇੱਕ ਚਪੇੜ ਵਾਂਗੂ ਉਹਦੇ ਮਾਰਨਾ ਪਏਗਾ, ਕਿਉਂਕਿ ਪਰਮੇਸ਼ਰ ਨੇ ਤੁਹਾਡੇ ਮੂੰਹ 'ਚ ਅਧਿਕਾਰ ਦਿੱਤਾ ਹੈ। ਵਚਨ ਕਹਿੰਦਾ ਕਿ ਤੁਹਾਡੇ ਮੂੰਹ 'ਤੇ, ਤੁਹਾਡੀ ਜੀਭ ਦੇ ਵਿੱਚ ਮੌਤ ਅਤੇ ਜੀਵਨ ਹੈ। ਤੁਸੀਂ ਉਹ ਤੋਂ ਜੀਵਨ ਬੋਲੋਗੇ ਤਾਂ ਜੀਵਨ ਨਿਕਲੇਗਾ, ਮੌਤ ਬੋਲੋਗੇ ਤਾਂ ਮੌਤ ਨਿਕਲੇਗੀ। ਪਰ ਤੁਹਾਨੂੰ ਕੁਛ ਨਾ ਕੁਛ ਬੋਲਣਾ ਪਏਗਾ ਆਪਣਾ ਮੂੰਹ ਖੋਲ੍ਹ ਕੇ। ਦੂਜਿਆਂ ਦੇ ਦੂਜਿਆਂ ਦੀ ਵੇਟ ਨਾ ਕਰੋ, ਦੂਜਿਆਂ ਦੇ ਉੱਪਰ ਡਿਪੈਂਡ ਨਾ ਰਹੋ ਕਿ ਦੂਜਾ ਕੋਈ ਆਏਗਾ ਤੁਹਾਡੇ ਲਈ ਪ੍ਰਾਰਥਨਾ ਕਰੇਗਾ। ਕੋਈ ਬੁਰਾਈ ਨਹੀਂ ਹੈ ਕੋਈ ਤੁਹਾਡੇ ਲਈ ਪ੍ਰਾਰਥਨਾ ਕਰਦਾ ਹੈ, ਪਰ ਯਦੀ ਰਾਤ ਨੂੰ ਦੋ ਵਜੇ ਤੁਹਾਨੂੰ ਕੋਈ ਸਮੱਸਿਆ ਆਏਗੀ ਤਾਂ ਤੁਸੀਂ ਕਿਸੇ ਦਾ ਇੰਤਜ਼ਾਰ ਨਹੀਂ ਕਰੋਗੇ। ਤੁਹਾਨੂੰ ਪਤਾ ਹੋਣਾ ਚਾਹੀਦਾ ਵਚਨ, ਤਾਂ ਤੁਸੀਂ ਬੋਲੋ ਮੂੰਹ ਖੋਲ੍ਹ ਕੇ ਵਚਨ ਔਰ ਦੁਹਰਾਓ, ਉਹਨੂੰ ਸੁਣਾਓ ਪਰਮੇਸ਼ਰ ਨੂੰ, ਪਰਮੇਸ਼ਰ ਨੂੰ ਵੀ ਲੈ ਕੇ ਆਓ ਔਰ ਬੋਲੋ, ਪਰਮੇਸ਼ਰ ਤੇਰੇ ਵਚਨ 'ਚ ਲਿਖਿਆ ਹੈ, ਔਰ ਪਰਮੇਸ਼ਰ ਲਿਖਿਆ ਹੋਇਆ ਵਚਨ ਕਹਿੰਦਾ ਕਿ ਉਹ ਆਪਣੇ ਵਚਨ ਨਾਲ ਬੰਨ੍ਹਿਆ ਹੋਇਆ ਹੈ, ਉਹਨੂੰ ਯਾਦ ਕਰਾਓ, ਪ੍ਰਭੂ ਤੇਰੇ ਵਚਨ 'ਚ ਲਿਖਿਆ ਹੋਇਆ ਹੈ, ਮੇਰੀ ਜ਼ਿੰਦਗੀ 'ਚ ਇਹਨੂੰ ਪੂਰਾ ਕਰ। ਸੋ ਆਮੀਨ। ਸੋ ਤਿੰਨ ਤਰ੍ਹਾਂ ਦੀਆਂ ਆਵਾਜ਼ਾਂ ਹੈ, ਸ਼ਤਰੂ ਦੀ ਆਵਾਜ਼, ਸ਼ੈਤਾਨ ਦੀ, ਪਰਮੇਸ਼ਰ ਦੀ ਅਤੇ ਤੁਹਾਡੀ ਆਵਾਜ਼। ਤੁਹਾਡੀ ਆਵਾਜ਼ ਬਹੁਤ ਮਾਇਨੇ ਰੱਖਦੀ ਹੈ। ਪਰਮੇਸ਼ਰ ਨੇ ਇਸੇ ਇਸੇ ਕਰਕੇ ਕਿਹਾ ਹੈ ਕਿ ਤੁਸੀਂ ਬੋਲੋ ਆਪਣਾ ਮੂੰਹ ਖੋਲ੍ਹ ਕੇ ਔਰ ਪਰਮੇਸ਼ਰ ਦੇ ਵਚਨਾਂ ਨੂੰ ਦੁਹਰਾਓ, ਉਹਦੇ ਉੱਪਰ ਤੁਹਾਡੀ ਜਿੱਤ ਅਤੇ ਹਾਰ ਡਿਪੈਂਡ ਕਰਦੀ ਹੈ, ਨਿਰਭਰ ਕਰਦੀ ਹੈ। ਆਮੀਨ। God bless you.